US ਤੋਂ ਡਿਪੋਰਟ daler singh ਨੂੰ ਸਤਨਾਮ ਨੇ ਅਮਰੀਕਾ ਭੇਜਿਆ ਸੀ। ਅਮਰੀਕਾ ਭੇਜਣ ਦੇ ਲਈ daler singh ਤੋਂ 60 ਲੱਖ ਰੁਪਏ ਲਏ ਗਏ ਸਨ। ਦਰਅਸਲ ਬੀਤੇ ਦਿਨੀ ਮੰਤਰੀ kuldeep dhaliwal ਨੇ daler singh ਦੇ ਨਾਲ ਮੁਲਾਕਾਤ ਕੀਤੀ ਸੀ। ਧਾਲੀਵਾਲ ਨੇ ਪਰਿਵਾਰ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਸੀਗਾ ਤੇ ਆਖਰਕਾਰ ਇਸ ਭਰੋਸੇ ਦੇ ਬਾਅਦ ਹੁਣ ਕਾਰਵਾਈ ਵੀ ਹੋਈ ਹੈ। ਇਹ ਵੱਡਾ ਐਕਸ਼ਨ ਵੀ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਅਮਰੀਕਾ ਤੋਂ ਡਿਪੋਰਟ daler singh ਨੂੰ ਸਤਨਾਮ ਦੇ ਵੱਲੋਂ ਦਰਅਸਲ ਅਮਰੀਕਾ ਭੇਜਿਆ ਗਿਆ ਸੀਗਾ, ਜਿਸ ਨੇ daler singh ਨੂੰ ਅਮਰੀਕਾ ਭੇਜਣ ਦੇ ਲਈ 60 ਲੱਖ ਰੁਪਏ ਲਏ ਸਨ। ਤਾਂ ਇਹ ਐਕਸ਼ਨ, ਇਹ ਕਾਰਵਾਈ ਹੋਰ ਨਾ ਜੇ ਫਰਜ਼ੀ ਏਜੰਟਾਂ ਨੂੰ ਵੀ ਬਹੁਤ ਸਖਤ ਸੁਨੇਹਾ ਹੈ ਕਿ ਜੇਕਰ ਕੋਈ ਇਸ ਤਰੀਕੇ ਦੇ ਨਾਲ ਅਜਿਹੇ ਨੌਜਵਾਨਾਂ ਜਾਂ ਉਹਨਾਂ ਦੇ ਪਰਿਵਾਰਾਂ ਦੀ ਹੱਕ ਹਲਾਲ ਦੀ ਕਮਾਈ, ਮੋਟੀ ਰਕਮ ਜੇਕਰ ਹੜੱਪੇਗਾ ਤਾਂ ਉਸ ਦਾ ਵੀ ਹਸ਼ਰ ਇਹੀ ਹੋਵੇਗਾ, ਉਸ ਦੇ ਖਿਲਾਫ ਹੀ ਅਜਿਹੀ ਕਾਰਵਾਈ ਕੀਤੀ ਜਾਵੇਗੀ ਜੋ ਕਾਰਵਾਈ ਅੰਮ੍ਰਿਤਸਰ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਖਿਲਾਫ ਕੀਤੀ ਗਈ ਹੈ, ਜਿਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਕਿਉਂਕਿ 104 ਭਾਰਤੀ ਜੋ ਕਿ ਅਮਰੀਕਾ ਤੋਂ ਡਿਪੋਰਟ ਹੋਏ ਨੇ, ਜਿਨ੍ਹਾਂ ਨੂੰ ਦੀ ਕਿ ਵਤਨ ਵਾਪਸੀ ਹੋਈ, ਉਸ ਦੇ ਵਿੱਚ 30 ਪੰਜਾਬ ਦੇ ਨਾਲ ਸੰਬੰਧਿਤ ਨੇ, ਪੰਜਾਬ ਦੇ ਨਾਲ ਤਾਲੁਕ ਰੱਖਦੇ ਨੇ, ਉਹਨਾਂ ਦੇ ਵਿੱਚ ਇੱਕ ਹੈ daler singh. ਦਰਅਸਲ ਬੀਤੇ ਦਿਨੀ ਮੰਤਰੀ kuldeep dhaliwal ਦੇ daler singh ਦੇ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਪਰਿਵਾਰ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਸੀਗਾ। ਜਿਸ ਵੀ ਏਜੰਟ ਨੇ ਧੋਖਾ ਕੀਤਾ ਪਰਿਵਾਰ ਦੇ ਨਾਲ, 60 ਲੱਖ ਰੁਪਏ ਹੜੱਪੇ ਨੇ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਆਖਰਕਾਰ ਉਸ ਦੇ ਬਾਅਦ ਇਹ ਵੱਡਾ ਐਕਸ਼ਨ ਵੀ ਨਜ਼ਰ ਆਇਆ। ਅੰਮ੍ਰਿਤਸਰ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਕਿਉਂਕਿ ਜਿਹੜੇ ਵੀ ਨੌਜਵਾਨਾਂ ਦੀ ਵਤਨ ਵਾਪਸੀ ਹੋਈ, ਅਮਰੀਕਾ ਤੋਂ ਡਿਪੋਰਟ ਹੋਏ ਨੇ, ਸਾਰਿਆਂ ਦੇ ਵੱਲੋਂ ਕਰੀਬ-ਕਰੀਬ ਸਾਰਿਆਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਅਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਸ਼ਿਕੰਜਾ ਕੱਸਣ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਖਰਕਾਰ ਹੁਣ ਕਾਰਵਾਈ ਸ਼ੁਰੂ ਵੀ ਹੋ ਚੁੱਕੀ ਹੈ। ਅੰਮ੍ਰਿਤਸਰ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਅਮਿਤ ਸ਼ਰਮਾ ਜੁੜੇ ਹੋਏ ਨੇ। ਅਮਿਤ, ਪਹਿਲਾਂ ਮੰਤਰੀ ਧਾਲੀਵਾਲ ਦੇ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਤੇ ਆਖਰਕਾਰ ਹੁਣ ਵੱਡਾ ਐਕਸ਼ਨ ਵੀ ਹੋਇਆ, ਕੀ ਕੋਈ ਜਾਣਕਾਰੀ?
ਜੀ ਪਰਮਿੰਦਰ, ਬਿਲਕੁਲ ਅਮਰੀਕਾ ਤੋਂ ਡਿਪੋਰਟ ਹੋ ਕੇ ਵਾਪਸ ਪਰਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਪੁਲਿਸ ਥਾਣਾ ਰਾਜਾ ਸੰਸੀ ਨਾਲ ਸੰਬੰਧਿਤ daler singh, ਜਿਹੜਾ ਕਿ ਸਲੇਮਪੁਰ ਦੇ ਰਹਿਣ ਵਾਲੇ ਸੀ, ਉਸ ਦੇ ਨਾਲ ਕੱਲ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਵੀ ਮੁਲਾਕਾਤ ਕੀਤੀ ਗਈ ਸੀ ਤੇ ਕਿਹਾ ਗਿਆ ਸੀ ਕਿ ਜਿਹੜੇ ਵੀ ਏਜੰਟਾਂ ਦੁਆਰਾ ਉਹਨਾਂ ਨੂੰ ਭੇਜਿਆ ਗਿਆ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ। ਸੋ ਅੱਜ ਉਸ ਏਜੰਟ ਜਿਹੜਾ ਕਿ ਸਤਨਾਮ ਸਿੰਘ ਪਿੰਡ ਕੋਟਲੀ ਖਹਿਰਾ ਦਾ ਰਹਿਣ ਵਾਲਾ ਵਾ, ਉਸ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਕਿਉਂਕਿ ਗੈਰ ਕਾਨੂੰਨੀ ਤਰੀਕੇ ਨਾਲ ਜਿਹੜਾ daler singh ਨੂੰ ਭੇਜਿਆ ਗਿਆ ਸੀ ਅਤੇ ਉਸ ਤੋਂ ਬਾਅਦ ਹੁਣ ਉਹ ਡਿਪੋਰਟ ਹੋ ਕੇ ਵਾਪਿਸ ਆਇਆ ਵਾ। ਸੋ ਇਸ ਦੇ ਨਾਲ ਹੁਣ ਇੱਕ ਵੱਡੀ ਆਸ਼ਾ ਉਹਨਾਂ ਦੇ ਮਨਾਂ ਦੇ ਵਿੱਚ ਜ਼ਰੂਰ ਜਾਗੀ ਹੈ ਕਿ ਜਿਹੜੇ ਹੋਰ ਵੀ ਲੋਕ ਜਿਹੜੇ, ਕਿਉਂਕਿ ਪੰਜਾਬ ਦੇ ਕੁੱਲ 30 ਲੋਕ ਸੀ ਜਿਹੜੇ ਜਿਨ੍ਹਾਂ ਨੂੰ ਵਾਪਸ ਭੇਜਿਆ ਗਿਆ ਵਾ, ਸੋ ਜਿਹੜੇ ਏਜੰਟਾਂ ਦੁਆਰਾ ਉਹਨਾਂ ਨੂੰ ਭੇਜਿਆ ਗਿਆ ਸੀ ਉਹਨਾਂ ਦੇ ਖਿਲਾਫ ਕਾਰਵਾਈ ਦੀ ਵੀ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ। ਸੋ ਹੁਣ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਉਹਨਾਂ ਏਜੰਟਾਂ ਤੇ ਵੀ ਕਾਰਵਾਈ ਕੀਤੀ ਜਾਏਗੀ ਜਿਨ੍ਹਾਂ ਦੁਆਰਾ ਜਿਹੜੇ ਇਹ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਭੇਜਿਆ ਗਿਆ ਸੀ। ਜੀ ਪਰਮਿੰਦਰ।
ਅਮਿਤ, ਏਜੰਟ ਸਤਨਾਮ ਸਿੰਘ ਬਾਰੇ ਹੋਰ ਕੀ ਕੋਈ ਜਾਣਕਾਰੀ? ਕੀ ਅੰਮ੍ਰਿਤਸਰ ਦੇ ਵਿੱਚ ਇਸ ਵੇਲੇ ਮੌਜੂਦ ਹੈ? ਕੀ ਗ੍ਰਿਫਤਾਰੀ ਦੀ ਤਲਵਾਰ ਵੀ ਹੁਣ ਲਟਕ ਰਹੀ ਹੈ? ਇਹ ਵੀ ਕੋਈ ਵੱਡੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾ ਸਕਦੀ ਹੈ? ਕਿੰਨੇ ਸਮੇਂ ਤੋਂ ਏਜੰਟ ਦਾ ਕੰਮ ਕਰ ਰਿਹਾ ਹੈ? ਕੀ ਹੋਰ ਨੌਜਵਾਨ ਵੀ ਇਸ ਦਾ ਸ਼ਿਕਾਰ ਹੋਏ ਨੇ?
ਜੀ ਬਿਲਕੁਲ ਪਰਵਿੰਦਰ, ਜ਼ਰੂਰ ਜਾਂਚ ਦਾ ਵਿਸ਼ਾ ਹੈ, ਕਿਉਂਕਿ ਉਸ ਨੂੰ ਗ੍ਰਿਫਤਾਰ ਕਰਨ ਲਈ ਪੁਲਿਸ ਟੀਮਾਂ ਰਵਾਨਾ ਹੋ ਚੁੱਕੀਆਂ ਵਾ। ਉਸ ਨੂੰ ਗ੍ਰਿਫਤਾਰ ਕਰਨ ਲਈ ਲਗਾਤਾਰ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਲੇਕਿਨ ਹੁਣ ਜਦੋਂ ਜਿਹੜਾ ਸਤਨਾਮ ਸਿੰਘ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਏਗਾ, ਉਸ ਤੋਂ ਬਾਅਦ ਜਾਂਚ ਜ਼ਰੂਰ ਕੀਤੀ ਜਾਏਗੀ ਕਿ ਜਿਹੜਾ ਏਜੰਟ ਦੇ ਤੌਰ ਤੇ ਕਿੰਨੀ ਦੇਰ ਕੰਮ ਕਰ ਰਿਹਾ ਸੀ ਅਤੇ ਹੁਣ ਤੱਕ ਸਤਨਾਮ ਸਿੰਘ ਦੁਆਰਾ ਕੁੱਲ ਕਿੰਨੇ ਲੋਕਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਤੇ ਉਹਨਾਂ ਦੇ ਵਿੱਚ ਕਿੰਨੇ ਲੋਕ ਗੈਰ ਕਾਨੂੰਨੀ ਢੰਗ ਨਾਲ ਭੇਜੇ ਗਏ ਹੈ, ਕਿਉਂਕਿ ਪਿਛਲੇ ਦਿਨੀ ਪੰਜਾਬ ਸਰਕਾਰ ਦੁਆਰਾ ਕਈ ਜਿਹੜੇ ਇਮੀਗ੍ਰੇਸ਼ਨ ਦਫ਼ਤਰਾਂ ਨੂੰ ਵੀ ਤਾਲਾ ਜੜਿਆ ਸੀ, ਜਿਹੜੇ ਨਜਾਇਜ਼ ਤਰੀਕੇ ਨਾਲ ਖੁੱਲੇ ਹੋਏ ਸੀ, ਲੋਕਾਂ ਨੂੰ ਬਾਹਰ ਭੇਜਦੇ ਸੀ। ਸੋ ਹੁਣ ਸਤਨਾਮ ਸਿੰਘ ਜਦੋਂ ਪੁਲਿਸ ਦੀ ਗ੍ਰਿਫਤ ਵਿੱਚ ਆਏਗਾ, ਉਦੋਂ ਪਤਾ ਲੱਗੇਗਾ ਕਿ ਆਖਿਰ ਏਜੰਟ ਦੁਆਰਾ ਹੁਣ ਤੱਕ ਕਿੰਨੇ ਲੋਕਾਂ ਨੂੰ ਵਿਦੇਸ਼ ਗੈਰ ਕਾਨੂੰਨੀ ਤਰੀਕੇ ਨਾਲ ਭੇਜਿਆ ਗਿਆ ਸੀ। ਤੇ ਹੁਣ ਕਾਰਵਾਈ ਕਰਨ ਦੀ ਵੀ ਆਸ਼ਾ ਇੱਕ ਜ਼ਰੂਰ ਹੈ ਕਿ ਹੁਣ ਪੁਲਿਸ ਲਗਾਤਾਰ ਛਾਪੇਮਾਰੀ ਕਰਦੀ ਪਈ ਹੈ, ਉਹਨਾਂ ਦੇ ਪਰਿਵਾਰ ਵੱਲੋਂ ਪਰਿਵਾਰਿਕ ਲੋਕਾਂ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਉਹਦੇ ਦੋਸਤਾਂ ਨੂੰ ਵੀ ਬਿਆਨ ਦਰਜ ਕਰਵਾਏ ਜਾ ਰਹੇ ਹੈ, ਲੇਕਿਨ ਹਾਲੇ ਤੱਕ ਸਤਨਾਮ ਸਿੰਘ ਪੁਲਿਸ ਦੀ ਗ੍ਰਿਫਤ ਵਿੱਚ ਨਹੀਂ ਆਇਆ।
ਜੀ
ਜੀ ਪਰਵਿੰਦਰ।
ਅਮਿਤ, daler singh ਤੇ ਉਸਦੇ ਪਰਿਵਾਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕੀ ਕੁਝ ਜਾਣਕਾਰੀ ਦਿੱਤੀ ਗਈ ਹੈ ਕਿ ਕਦੋਂ ਉਹਨਾਂ ਦੇ ਵੱਲੋਂ ਇਸ ਏਜੰਟ ਦੇ ਨਾਲ ਸੰਪਰਕ ਕੀਤਾ ਗਿਆ, ਜੋ 60 ਲੱਖ ਰੁਪਏ ਦਿੱਤੇ ਗਏ, ਕਿ ਇੱਕ ਕਿਸ਼ਤ ਦੇ ਵਿੱਚ ਹੀ ਦਿੱਤੇ ਗਏ ਸਨ?
ਜੀ, ਸਤਨਾਮ ਸਿੰਘ ਦੇ ਪਰਿਵਾਰ ਵੱਲੋਂ ਜ਼ਰੂਰ ਇਹ ਕਿਹਾ ਗਿਆ ਸੀ ਕਿ ਉਸ ਨੂੰ ਸਤਨਾਮ ਸਿੰਘ ਨੂੰ ਲਗਾਤਾਰ ਜਿਹੜਾ daler singh ਨੂੰ ਇਸ ਏਜੰਟ ਦੇ ਲਗਾਤਾਰ ਰਾਬਤਾ ਦੇ ਨਾਲ ਸੀ ਅਤੇ ਉਸ ਨੂੰ ਲਗਾਤਾਰ ਉਹੀ ਉਸ ਨੂੰ ਸਲਾਹਾਂ ਦਿੰਦਾ ਪਿਆ ਸੀ ਕਿ ਅਮਰੀਕਾ ਇਸ ਤਰੀਕੇ ਨਾਲ ਡੋਂਕੀ ਤਰੀਕੇ ਨਾਲ ਜਾਇਆ ਜਾ ਸਕਦਾ। ਲੇਕਿਨ daler singh ਹਲੇ ਇਹ ਦੱਸਣ ਦੇ ਯੋਗ ਨਹੀਂ ਹੈ ਕਿ ਉਸ ਦੇ ਨਾਲ ਕੀ ਇਸ ਏਜੰਟ ਦੇ ਥਰੂ ਹੋਰ ਵੀ ਕਈ ਲੋਕ ਇਹੋ ਜਿਹੇ ਗਏ ਹੈ ਜਿਹੜੇ ਉਸ ਦੇ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦੇ ਵਿੱਚ ਆਏ ਆ ਜਾਂ ਡਿਪੋਰਟ ਹੋ ਕੇ ਜਿਹੜੇ ਵਾਪਸ ਆਏ ਆ, ਉਸ ਦੇ ਵਿੱਚੋਂ ਸਤਨਾਮ ਸਿੰਘ ਦੁਆਰਾ ਕਿੰਨੇ ਲੋਕਾਂ ਨੂੰ ਭੇਜਿਆ ਗਿਆ ਸੀ, ਇਹ ਸਾਰਾ ਜਾਂਚ ਦਾ ਵਿਸ਼ਾ ਜ਼ਰੂਰ ਹੈ। ਸੋ ਪੁਲਿਸ ਇਸ ਸਾਰੇ ਮਾਮਲੇ ਦੇ ਵਿੱਚ ਕੜੀ ਨਾਲ ਕੜੀ ਜੋੜਨ ਦੀ ਕੋਸ਼ਿਸ਼ ਦੇ ਵਿੱਚ ਜੁਟੀ ਹੈ ਅਤੇ ਸਤਨਾਮ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਜੀ
ਜੀ ਪਰਮਿੰਦਰ।
ਹਾਂ ਠੀਕ ਹੈ ਅਮਿਤ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤੇ ਵੱਡੀ ਖਬਰ ਜੋ ਕਿ ਉਹਨਾਂ ਨੌਜਵਾਨਾਂ ਦੇ ਨਾਲ ਖਾਸ ਤੌਰ ਤੇ ਜੁੜੀ ਹੋਈ ਹੈ ਜਿਹੜੇ ਨੌਜਵਾਨ ਅਜਿਹੇ ਫਰਜ਼ੀ ਏਜੰਟਾਂ ਦੇ ਸ਼ਿਕਾਰ ਹੋਏ, ਕਿਸੇ ਨੇ 40 ਲੱਖ, ਕਿਸੇ ਨੇ 50 ਲੱਖ, ਕਿਸੇ ਨੇ 60 ਲੱਖ ਰੁਪਏ ਦਿੱਤੇ, ਅੱਧ ਵਿਚਾਲੇ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਪਰਿਵਾਰਾਂ ਦੀ ਗੱਲ ਕਰੀਏ, ਆਰਥਿਕਤਾ ਦੀ ਗੱਲ ਕਰੀਏ ਤਾਂ ਆਪਣੇ ਆਪ ਦੇ ਵਿੱਚ ਪਰਿਵਾਰ ਹੀ ਬਿਆਨ ਕਰ ਰਹੇ ਨੇ ਕਿ ਆਰਥਿਕ ਹਾਲਤ ਕਿਸ ਤਰੀਕੇ ਦੇ ਨੇ। ਅਜਿਹੇ ਹਾਲ ਦੇ ਵਿੱਚ ਜੇਕਰ 50-60 ਲੱਖ ਰੁਪਏ ਦਾ ਉਹਨਾਂ ਦੇ ਵੱਲੋਂ ਬੰਦੋਬਸਤ ਕੀਤਾ ਗਿਆ ਤਾਂ ਕਿਸੇ ਨੇ ਜ਼ਮੀਨ ਵੇਚੀ, ਕਿਸੇ ਨੇ ਖੇਤੀਬਾੜੀ ਦੇ ਔਜ਼ਾਰ ਵੇਚ ਦਿੱਤੇ, ਤਾਂ ਇਸ ਤਰੀਕੇ ਦੇ ਨਾਲ ਅਜਿਹੇ ਪੈਸੇ ਦਾ ਜਿਹੜਾ ਕਿ ਬੰਦੋਬਸਤ ਕੀਤਾ ਗਿਆ। ਤਾਂ ਜਦੋਂ ਹੁਣ ਉਹ ਨੌਜਵਾਨ ਡਿਪੋਰਟ ਹੋ ਕੇ ਵਾਪਸ ਪਰਤੇ ਨੇ, ਪਰਿਵਾਰਾਂ ਦੇ ਵੱਲੋਂ ਅਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ ਤੇ ਆਖਰਕਾਰ ਵੱਡਾ ਐਕਸ਼ਨ ਵੀ ਹੁਣ ਨਜ਼ਰ ਆ ਰਿਹਾ ਹੈ। ਐਕਸ਼ਨ ਸ਼ੁਰੂ ਹੋ ਚੁੱਕਾ ਹੈ। ਅੰਮ੍ਰਿਤਸਰ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਅਮਰੀਕਾ ਤੋਂ ਡਿਪੋਰਟ daler singh ਨੂੰ ਦਰਅਸਲ ਇਸੇ ਹੀ ਏਜੰਟ ਸਤਨਾਮ ਸਿੰਘ ਦੇ ਵੱਲੋਂ ਅਮਰੀਕਾ ਭੇਜਿਆ ਗਿਆ ਸੀ। ਅਮਰੀਕਾ ਭੇਜਣ ਦੇ daler singh ਤੋਂ 60 ਲੱਖ ਰੁਪਏ ਲਏ ਗਏ ਸਨ। ਫਿਲਹਾਲ ਇਸ ਦੀ ਗ੍ਰਿਫਤਾਰੀ ਦੇ ਲਈ ਲਗਾਤਾਰ ਛਾਪੇਮਾਰੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਬਹੁਤ ਸਾਰੇ ਜਾਂਚ ਦੇ ਨਾਲ ਜੁੜੇ ਹੋਏ ਸਵਾਲ ਨੇ ਕਿ ਆਖਰਕਾਰ ਇਹ ਏਜੰਟ ਸਤਨਾਮ ਸਿੰਘ ਕਿੰਨੇ ਸਮੇਂ ਤੋਂ ਏਜੰਟ ਦਾ ਕੰਮ ਕਰ ਰਿਹਾ ਸੀ, ਹੋਰ ਕਿਹੜੇ-ਕਿਹੜੇ ਨੌਜਵਾਨਾਂ ਤੋਂ ਇਸ ਦੇ ਵੱਲੋਂ ਲੱਖਾਂ ਰੁਪਏ ਹੜੱਪੇ ਗਏ, ਕਿਹੜੇ-ਕਿਹੜੇ ਨੌਜਵਾਨ ਇਸ ਫਰਜ਼ੀ ਏਜੰਟ ਦਾ ਸ਼ਿਕਾਰ ਹੋਏ, ਇਹ ਜਾਂਚ ਦਾ ਵਿਸ਼ਾ ਹੈ। ਜਿਵੇਂ ਉਸ ਦੀ ਗ੍ਰਿਫਤਾਰੀ ਹੋਵੇਗੀ, ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾਵੇਗੀ ਤਾਂ ਹੋਰ ਵੀ ਬਹੁਤ ਸਾਰੇ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਸਾਰੇ ਨੌਜਵਾਨਾਂ ਦੇ ਪਰਿਵਾਰ ਜਿਹੜੇ ਕਿ ਅਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਕਰ ਰਹੇ ਨੇ, ਕਿਉਂਕਿ ਇਹਨਾਂ ਏਜੰਟਾਂ ਦੇ ਵੱਲੋਂ ਸੁਪਨੇ ਬਹੁਤ ਵੱਡੇ ਵਿਖਾਏ ਜਾਂਦੇ ਨੇ। ਸ਼ੁਰੂਆਤ ਦੇ ਵਿੱਚ ਜਿਵੇਂ ਨੌਜਵਾਨ ਵੀ ਦੱਸ ਰਹੇ ਨੇ ਕਿ ਇਹ ਨਹੀਂ ਕਿਹਾ ਜਾਂਦਾ ਕਿ ਡੰਕੀ ਰੂਟ ਹੋਵੇਗਾ, 4-5 ਮਹੀਨੇ ਲੱਗ ਜਾਣਗੇ, ਇੰਨਾ ਔਖਾ ਰਾਹ ਹੁੰਦਾ ਹੈ, ਅਜਿਹਾ ਨਹੀਂ ਦੱਸਿਆ ਜਾਂਦਾ। ਇਹ ਕਿਹਾ ਜਾਂਦਾ ਹੈ ਕਿ ਇੱਕ ਨੰਬਰ 'ਚ ਭੇਜ ਰਹੇ ਹਾਂ, ਜਲਦੀ ਕੁਝ ਦਿਨਾਂ ਦੇ ਵਿੱਚ ਤੁਸੀਂ ਅਮਰੀਕਾ ਪਹੁੰਚ ਜਾਵੋਗੇ। ਅਜਿਹੇ ਲਾਲਚ ਦਿੱਤੇ ਜਾਂਦੇ ਨੇ, ਅਜਿਹੇ ਸੁਪਨੇ ਵਿਖਾਏ ਜਾਂਦੇ ਨੇ, ਤਾਂ ਫਿਰ ਕਿਤੇ ਨਾ ਕਿਤੇ ਉਸ ਜਾਲ ਦੇ ਵਿੱਚ ਨੌਜਵਾਨ ਫਸ ਜਾਂਦੇ ਨੇ। ਤਾਂ ਉਸ ਤੋਂ ਬਾਅਦ 'ਚ ਉਸ ਦਾ ਅੰਜਾਮ ਕੀ ਹੁੰਦਾ ਹੈ, ਇਹ ਸਭ ਦੇ ਸਾਹਮਣੇ ਹੈ ਕਿ ਕਿਸ ਤਰੀਕੇ ਦੇ ਨਾਲ 4-4 5-5 ਮਹੀਨੇ ਪਨਾਮਾ ਦੇ ਜੰਗਲਾਂ ਦੇ ਵਿੱਚੋਂ, ਔਖੇ ਰਾਹਾਂ ਦੇ ਵਿੱਚੋਂ ਗੁਜ਼ਰਦੇ ਹੋਏ ਜਦੋਂ ਬਾਰਡਰ ਤੇ ਪਹੁੰਚੇ ਤਾਂ ਉਸ ਤੋਂ ਬਾਅਦ 'ਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਇਸ ਦੇ ਬਾਅਦ 104 ਭਾਰਤੀਆਂ ਨੂੰ ਜੋ ਕਿ ਡਿਪੋਰਟ ਕਰ ਦਿੱਤਾ ਗਿਆ। ਤਾਂ ਲਗਾਤਾਰ ਜੇ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਪਹਿਲਾਂ ਵੀ ਉੱਠਦੀ ਰਹੀ ਹੈ, ਤਾਂ ਜਦੋਂ ਹੁਣ ਅਜਿਹੇ 104 ਭਾਰਤੀਆਂ ਨੂੰ ਡਿਪੋਰਟ ਕੀਤਾ ਗਿਆ ਤਾਂ ਮੁੜ ਤੋਂ ਇਹ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸ ਦੇ ਵਿਚਾਲੇ ਐਕਸ਼ਨ ਸ਼ੁਰੂ ਵੀ ਹੋ ਚੁੱਕਾ ਹੈ। ਅੰਮ੍ਰਿਤਸਰ ਦੇ ਵਿੱਚ ਏਜੰਟ ਸਤਨਾਮ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਉਸ ਦੀ ਗ੍ਰਿਫਤਾਰੀ ਲਈ ਲਗਾਤਾਰ ਪੁਲਿਸ ਦੀਆਂ ਟੀਮਾਂ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਅਸਲ ਇਹ ਉਹੀ ਏਜੰਟ ਸਤਨਾਮ ਸਿੰਘ ਹੈ ਜਿਸ ਦਾ ਸ਼ਿਕਾਰ ਹੋਇਆ ਨੌਜਵਾਨ daler singh. ਅਮਰੀਕਾ ਭੇਜਣ ਦੇ ਲਈ ਇਸ ਏਜੰਟ ਦੇ ਵੱਲੋਂ daler singh ਤੋਂ 60 ਲੱਖ ਰੁਪਏ ਲਏ ਗਏ। ਤਾਂ ਪਿਛਲੇ ਦਿਨੀ ਮੰਤਰੀ ਧਾਲੀਵਾਲ ਦੇ ਵੱਲੋਂ daler singh ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਤਾਂ ਪਰਿਵਾਰ ਨੇ ਜੋ ਕਿ ਕਾਰਵਾਈ ਦੀ ਮੰਗ ਕੀਤੀ, ਤਾਂ ਮੰਤਰੀ ਧਾਲੀਵਾਲ ਦੇ ਵੱਲੋਂ ਕਾਰਵਾਈ ਦਾ ਭਰੋਸਾ ਦਿੱਤਾ ਗਿਆ ਤੇ ਉਸ ਦੇ ਬਾਅਦ ਹੁਣ ਕਾਰਵਾਈ ਸ਼ੁਰੂ ਵੀ ਹੋ ਚੁੱਕੀ ਹੈ।
ਤੁਸੀਂ ਕਿਹੜੀ ਤਰੀਕ ਨੂੰ ਆਪਣੇ ਘਰ ਤੋਂ ਰਵਾਨਾ ਹੋਏ ਸੀ?
ਮੈਂ 8ਵੇਂ ਮਹੀਨੇ ਦੀ 15 ਤਰੀਕ ਨੂੰ ਰਵਾਨਾ ਹੋਇਆ ਸੀ।
ਤੇ ਉਦੋਂ ਮਨ ਦੇ ਵਿੱਚ ਕੀ ਕੁਝ ਸੀ, ਕਿੰਨਾ ਕੁ ਚਾਅ ਸੀ? ਕਿਉਂਕਿ ਹਰ ਕੋਈ ਚਾਹੁੰਦਾ ਕਿ ਮੈਂ ਉੱਥੇ ਜਾਵਾਂ, ਪੈਸੇ ਕਮਾਵਾਂ, ਆਪਣੇ ਪਰਿਵਾਰ ਦੇ ਲਈ ਕੁਝ ਕਰ ਪਾਵਾਂ। ਤਾਂ ਉਦੋਂ ਮਨ ਦੇ ਵਿੱਚ ਕੀ ਸੀ ਔਰ ਅੱਜ ਕੀ ਹਾਲਾਤ ਨੇ?
ਵੇਖੋ ਜੀ, ਆਪਣਾ ਭਵਿੱਖ ਜਗਾਉਣ ਲਈ ਜਾਣਾ ਸਾਰੇ, ਤੇ ਉਹੀ ਸੋਚ ਕੇ ਮੈਂ ਗਿਆ ਸੀ, ਪਰ ਉਹ ਨਿਕਲਿਆ ਕੁਛ ਹੋਰ। ਤੇ ਉਹਨਾਂ ਨੇ ਕਿਹਾ ਕੁਛ ਏਜੰਟਾਂ ਨੇ ਤੇ ਹੋਇਆ ਕੁਛ ਉੱਥੇ।
ਤੇ ਕਿੰਨਾ ਕੁ ਪੈਸਾ ਲੱਗ ਗਿਆ ਔਰ ਪਹਿਲਾਂ ਇੱਥੇ ਕੀ ਕੰਮ ਕਰਦੇ ਸੀ?
ਪਹਿਲਾਂ ਮੈਂ ਡਰਾਈਵਰੀ ਕਰਦਾ ਸੀ ਇੱਥੇ। ਪੈਸੇ ਤੇ ਲੱਖਾਂ ਦੇ ਹਿਸਾਬ ਨਾਲ ਹੀ ਲੱਗ ਗਏ।
ਤੇ ਵੈਸੇ ਪਰਿਵਾਰ ਖੇਤੀਬਾੜੀ ਦੇ ਨਾਲ ਜੁੜਿਆ?
ਹਾਂਜੀ, ਖੇਤੀਬਾੜੀ ਦਾ।
ਤੇ ਜ਼ਮੀਨ ਜਮੂਨ ਵੀ ਵੇਚਣੀ ਪਈ?
ਨਹੀਂ, ਜ਼ਮੀਨ ਵੇਚੀ ਨਹੀਂ, ਗਹਿਣੇ ਪਾਈ। ਗਹਿਣੇ ਪਾਈ ਹੈ, ਕੁਝ ਦੋਸਤਾਂ ਕੋਲ ਫੜੇ ਆ, ਕੁਝ ਰਿਸ਼ਤੇਦਾਰਾਂ ਤੋਂ, ਇਦਾਂ ਕਰਕੇ ਲੈ ਕੇ ਗਏ।
ਜਦੋਂ ਤੁਸੀਂ 15 ਤਰੀਕ ਨੂੰ 8ਵੇਂ ਮਹੀਨੇ ਇੱਥੋਂ ਜਾਂਦੇ ਹੋ, ਸਭ ਤੋਂ ਪਹਿਲਾਂ ਕਿੱਥੇ ਪਹੁੰਚੇ, ਉਸ ਤੋਂ ਅੱਗੇ ਕਿੱਦਾਂ ਸਾਰੀ ਕਹਾਣੀ ਸ਼ੁਰੂ ਹੋਈ ਉਹ?
ਮੈਨੂੰ ਇੱਥੋਂ ਇਹਨਾਂ ਨੇ ਦੁਬਈ ਦਾ ਵੀਜ਼ਾ ਦਿੱਤਾ, ਦੁਬਈਓਂ ਬ੍ਰਾਜ਼ੀਲ ਦਾ ਕਰਾਇਆ। ਬ੍ਰਾਜ਼ੀਲ ਤੋਂ ਕਹਿੰਦੇ ਸੀ ਤੇਰਾ ਅੱਗੇ ਇਹ USA ਦਾ ਕਰਾਵਾਂਗੇ, ਪਰ 1-2 ਮਹੀਨੇ ਉਹਨਾਂ ਨੇ ਉੱਥੇ ਮੇਰੀ ਵੇਟ ਕਰਾਈ।
ਬਾਅਦ ਚੋਂ ਮੈਨੂੰ ਕਹਿੰਦੇ ਕਿ ਵੀਜ਼ਾ ਨਹੀਂ ਲੱਗਣਾ, ਤੈਨੂੰ ਥੱਲੜੀ ਡੌਂਕੀ ਹੀ ਲਾਉਣੀ ਪਊਗੀ। ਉਹਨਾਂ ਦਾ ਮਤਲਬ ਕਿ ਮਕਸਦ ਇਹ ਸੀ ਇੱਥੋਂ ਝੂਠਾ ਲਾਰਾ ਲਾ ਕੇ ਖੜਨ ਦਾ।
ਤੇ ਇਹ ਜਿਹੜੀ ਮਤਲਬ ਡੰਕੀਆਂ ਜਿਹੜੀਆਂ ਦੋ ਤਰ੍ਹਾਂ ਦੀਆਂ ਹੁੰਦੀਆਂ, ਜਿਵੇਂ ਤੁਸੀਂ ਕਹਿ ਰਹੇ ਹੋ ਥੱਲੜੀ ਜਾਂ ਉੱਪਰਲੀ, ਇਹ ਕੀ ਚੱਕਰ?
ਡੌਂਕੀਆਂ ਤਿੰਨ ਤਰ੍ਹਾਂ ਦੀਆਂ ਹੋ ਜਾਂਦੀਆਂ। ਇੱਕ ਸਾਨੂੰ ਇੱਕ ਦੇ ਇੱਕ ਨੰਬਰ 'ਚ ਹੋ ਜਾਂਦੀਆਂ ਨੇ, ਜਿਹੜੇ ਵੀਜ਼ਾ ਪ੍ਰੋਪਰ ਲਾ ਕੇ ਆਪਾਂ ਅੰਦਰ ਹੀ ਜਾਣਾ ਬਾਰਡਰ ਤੇ, ਮਤਲਬ ਕਿ ਉਹਨਾਂ ਦੇ ਦੇਸ਼ 'ਚ ਹੀ ਜਾਣਾ। ਇੱਕ ਹੋ ਜਾਂਦੀ ਆ ਕਿ ਉੱਪਰ ਵਾਲੀ ਡੌਂਕੀ, ਜਿਵੇਂ ਯੂਰਪ ਦੇ ਵੀਜ਼ੇ ਲੈ ਕੇ ਜਾਂਦੇ ਆ। ਇੱਕ ਹੋ ਜਾਂਦੀ ਬ੍ਰਾਜ਼ੀਲ ਤੋਂ ਜੋ ਥੱਲੜੀ ਡੌਂਕੀ ਤੁਰਦੀ ਆ।
ਜਿਹੜੀ ਪਨਾਮਾ ਦੇ ਜੰਗਲ।
ਹਾਂਜੀ, ਪਨਾਮਾ ਦੇ ਜੰਗਲਾਂ ਦੇ।
ਤੇ ਉਹ ਜਿਹੜੀ ਜੰਗਲਾਂ ਦੀ, ਕਿਉਂਕਿ ਲੋਕਾਂ ਨੇ, ਨੌਜਵਾਨਾਂ ਨੇ ਫਿਲਮਾਂ ਦੇ ਵਿੱਚ ਤੇ ਬਹੁਤ ਕੁਝ ਦੇਖਿਆ, ਪਰ ਸ਼ਾਇਦ ਜੇਕਰ ਤੁਸੀਂ ਉਹ ਕਹਾਣੀ ਦੱਸੋਗੇ ਤਾਂ ਲੋਕ ਸ਼ਾਇਦ ਸਮਝ ਸਕਣ ਕਿ ਉਹ ਜਿਹੜਾ ਸਫ਼ਰ ਕਿੰਨਾ ਕੁ ਔਖਾ ਹੁੰਦਾ।
ਬਹੁਤ ਜ਼ਿਆਦਾ ਔਖਾ ਹੁੰਦਾ ਜੀ, ਤਿੰਨਾਂ ਦਿਨਾਂ ਦਾ ਜੰਗਲ ਹੈ।
ਪੈਦਲ ਹੀ ਸਾਰਾ ਸਫ਼ਰ ਤੈਅ ਕਰਨਾ।
ਹਾਂਜੀ, ਉਹ ਸਾਰਾ ਪੈਦਲ ਹੀ ਕੱਢਣਾ ਪੈਂਦਾ ਹੈ।
ਤੇ ਉਹ ਜੰਗਲ ਦੇ ਵਿੱਚੋਂ ਜਦੋਂ ਤੁਸੀਂ ਗੁਜ਼ਰੇ, ਕਿੰਨੇ ਲੋਕ ਸੀ, ਉਹ ਥੋੜੀ ਜਿਹੀ ਜ਼ਰੂਰ ਕਹਾਣੀ ਦੱਸੋ।
ਸਾਡਾ ਗਰੁੱਪ ਕੋਈ 8 ਤੋਂ 10 ਜਣਿਆਂ ਦਾ ਸੀ। ਸਾਨੂੰ ਤਿੰਨਾਂ ਦਿਨਾਂ ਦਾ ਖਾਣਾ ਪ੍ਰੋਪਰ ਤੇ ਦਿੱਤਾ ਜਾਂਦਾ ਹੈ, ਕਿੱਟਾਂ ਦੇ ਵਿੱਚ ਪਾ ਕੇ। ਨਾਲ ਟੈਂਟ ਦਿੱਤੇ ਜਾਂਦੇ ਜਿੱਥੇ ਅਸੀਂ ਰਾਤ ਸੌਣਾ। ਇੱਕ ਨਾਲ ਸਾਡੇ ਡੌਂਕਰ ਜਾਂਦਾ, ਇੱਕ ਤੋਂ ਦੋ ਜਣੇ। ਉਹ ਇੱਦਾਂ ਫਿਰ ਰਾਤ ਨੂੰ 7 ਕੁ ਵਜੇ ਨਾਲ ਸਵਾ ਦਿੰਦੇ, ਕਿਸੇ ਸੇਫ ਜਿਹੀ ਜਗ੍ਹਾ 'ਤੇ ਲੈ ਗਏ। ਫਿਰ ਸਵੇਰੇ 6 ਵਜੇ ਉਠਾ ਕੇ ਫਿਰ ਤੋਰਦੇ ਆ। ਮਤਲਬ ਕਿ ਇੱਦਾਂ 3 ਦਿਨ, 3.5, 4 ਦਿਨ ਲੱਗ ਹੀ ਜਾਂਦੇ।
ਮਤਲਬ ਰਹਿਣਾ ਜੰਗਲ ਦੇ ਵਿੱਚ,
ਰਹਿਣਾ ਜੰਗਲ ਦੇ ਵਿੱਚ ਹੀ ਹੈ, ਕਿਉਂਕਿ ਜੰਗਲ ਦੇ ਲੰਘਣ ਦੇ ਜੰਗਲ 'ਚ ਹੀ ਰਹਿਣਾ ਨਾ।
ਪੈਦਲ ਹੀ ਸਾਰਾ ਸਫ਼ਰ ਤੈਅ ਕਰਨਾ।
ਪੈਦਲ ਹੀ, ਪੈਦਲ ਹੀ।
ਤੇ ਇੱਕ ਜਿਹੜਾ ਇਹ ਵੀ ਕਿਹਾ ਜਾਂਦਾ ਕਿ ਕਈ ਲੋਕ ਜਿਹੜੇ ਆ ਉਹ ਹਿੰਮਤ ਹਾਰ ਜਾਂਦੇ ਆ, ਔਰ ਜੇਕਰ ਕੋਈ ਬਿਮਾਰ ਹੋ ਗਿਆ ਜਾਂ ਕਿਸੇ ਨੂੰ ਕੁਝ ਹੋ ਗਿਆ ਤਾਂ ਉਹਨੂੰ ਉੱਥੇ ਹੀ ਛੱਡ ਦਿੱਤਾ ਜਾਂਦਾ,
ਬਿਲਕੁਲ ਜੀ, ਬਿਲਕੁਲ। ਕਈਆਂ ਨੂੰ ਕੋਈ ਜ਼ਹਿਰੀਲੀ ਚੀਜ਼ ਲੜ ਜਾਂਦੀ ਆ, ਜਿਵੇਂ ਕੋਈ ਬੈਠੇ ਕੋਈ ਸੱਪ ਹੀ ਕੱਟ ਜੇ, ਸੱਪ ਨਾਲ ਕਿੰਨਾ ਕੁ ਚਿਰ ਕੋਈ ਬਚੂਗਾ? ਕੋਈ ਉੱਥੇ ਮੈਡੀਸਨ ਤੇ ਹੁੰਦੀ ਨਹੀਂ ਆ, ਤੇ ਉਹਨੇ ਕੋਈ 8 ਤੋਂ 10 ਘੰਟੇ ਤੱਕ ਤਾਂ ਵੈਸੇ ਹੀ ਮਰ ਜਾਣਾ। ਨਾ ਕੋਈ ਉੱਥੇ ਕੋਈ ਇਹੋ ਜਿਹੀ ਚੀਜ਼ ਆਪਾਂ ਨੂੰ ਆਉਣੀ, ਨਾ ਕੋਈ ਫੋਨ ਕਰ ਸਕਦੇ ਕਿਸੇ ਨੂੰ। ਕੋਈ ਚੀਜ਼ ਵੱਜ ਜੇ ਜਾਂ ਕਿਸੇ ਨੂੰ ਹੈ ਅਟੈਕ ਆ ਗਿਆ ਹੈ, ਬਲੱਡ ਪ੍ਰੈਸ਼ਰ ਆ,
ਮਤਲਬ ਉਹਨੂੰ ਨਾਲ ਨਹੀਂ ਲੈ ਕੇ ਜਾਂਦੇ ਕੋਈ। ਤੁਸੀਂ ਰਸਤੇ 'ਚ ਕੋਈ ਲਾਸ਼ ਜਾਂ ਕੋਈ,
ਉਹ ਹਾਂਜੀ, ਉਹ ਜਾਣੇ ਉੱਥੇ ਮਰਦੇ ਆ।
ਤੁਸੀਂ ਰਸਤੇ 'ਚ ਦੇਖਿਆ ਕੋਈ ਐਸੀ ਚੀਜ਼,
ਹਾਂਜੀ, ਅਸੀਂ ਪਿੰਜਰ ਵੇਖੇ ਸੀ,
ਇਨਸਾਨੀ ਪਿੰਜਰ?
ਇਨਸਾਨੀ ਪਿੰਜਰ, ਪਤਾ ਨਹੀਂ ਕਿੰਨੇ ਚਿਰ ਦੇ।
ਤੇ ਤੁਸੀਂ ਫਿਰ ਕਿੱਥੇ, ਕਿਹੜੀ ਜਗ੍ਹਾ ਤੇ ਫੜੇ ਗਏ ਜਾਂ ਜਿਹੜਾ ਤੁਹਾਡਾ ਗਰੁੱਪ ਸੀ?
ਅਸੀਂ USA ਦੇ ਬਾਰਡਰ 'ਤੇ ਉਹਨਾਂ ਨੇ ਅਰੈਸਟ ਕੀਤਾ।
ਤੇ ਉੱਥੇ ਜਦੋਂ ਤੁਹਾਨੂੰ ਅਰੈਸਟ ਕਰਕੇ ਫਿਰ ਕਿਸੇ ਜੇਲ੍ਹ ਦੇ ਵਿੱਚ ਰੱਖਿਆ ਗਿਆ?
ਨਹੀਂ, ਉਹ ਚੌਂਕੀ 'ਚ ਲੈ ਜਾਂਦੇ।
ਉਸ ਤੋਂ ਬਾਅਦ ਤੁਹਾਨੂੰ ਦੱਸਿਆ ਗਿਆ ਕੁਝ ਜਾਂ ਉੱਥੇ ਕੋਈ ਟੌਰਚਰ ਕੀਤਾ ਗਿਆ ਜਾਂ ਤੁਹਾਨੂੰ ਕਿਹਾ ਗਿਆ ਸੀ ਕਿ ਤੁਹਾਨੂੰ ਹੁਣ ਡਿਪੋਰਟ ਕਰਨਾ ਹੈ ਜਾਂ ਕਿਤੇ ਹੋਰ ਜੇਲ੍ਹ 'ਚ ਭੇਜਣਾ?
ਨਹੀਂ ਜੀ, ਇਹੋ ਜਿਹਾ ਕੁਛ ਨਹੀਂ ਕਿਹਾ। ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਅਸੀਂ ਛੱਡ ਰਹੇ ਹਾਂ, ਪਰ ਉਹਨਾਂ ਨੇ ਸਾਨੂੰ ਇਹ ਨਹੀਂ ਪਤਾ ਕਿ ਸਾਨੂੰ ਇੰਡੀਆ ਨੂੰ ਛੱਡ ਰਹੇ ਆ। ਸਾਨੂੰ ਉਹਨਾਂ ਨੇ ਹੱਥ ਘੜੀਆਂ ਲਾ ਕੇ ਤੇ ਬੱਸ 'ਚ ਬਹਾ ਤਾ। ਬੱਸ ਦਾ ਸਫ਼ਰ ਸੀ ਕੁਝ ਅੱਧੇ ਕੁ ਘੰਟੇ ਦਾ ਏਅਰਪੋਰਟ ਦਾ। ਉੱਥੋਂ ਸਾਨੂੰ ਉਹਨਾਂ ਨੇ ਇਹ ਵੱਡਾ ਰਾ ਪਲੇਨ ਆਇਆ ਆਰਮੀ ਦਾ, ਉਹਦੇ 'ਚ ਬਿਠਾਇਆ। ਸਾਨੂੰ ਤਾਂ ਵੀ ਨਹੀਂ ਦੱਸਿਆ ਕਿ ਤੁਹਾਨੂੰ ਅਸੀਂ ਇੰਡੀਆ ਭੇਜ ਰਹੇ ਹਾਂ। ਅਸੀਂ ਤਾਂ ਇਹ ਸੋਚਿਆ ਕਿ ਇਹ USA ਦੀ ਕੋਈ ਸਟੇਟ ਹੀ ਪਾਰ ਕਰ ਰਹੇ ਆ।
ਮਤਲਬ ਤੁਹਾਨੂੰ ਅੰਮ੍ਰਿਤਸਰ ਪਹੁੰਚਣ ਤੱਕ ਇਹ ਨਹੀਂ ਸੀ ਪਤਾ ਕਿ ਤੁਸੀਂ ਆਪਣੇ ਘਰ ਵਾਪਸ।
ਬਿਲਕੁਲ ਜੀ ਬਿਲਕੁਲ, ਸਾਨੂੰ ਕੁਛ ਨਹੀਂ ਸੀ ਪਤਾ। ਸਾਨੂੰ ਪਤਾ ਹੀ ਉਦੋਂ ਲੱਗਾ ਕਿ ਜਦੋਂ ਅਸੀਂ ਬਾਹਰ ਨਿਕਲੇ ਕਿ।